ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ ਗੱਲ ਕਰ ਰਹੇ ਹਾਂ ਜੀ Barkat ਵੀਡੀਓ ਬਾਰੇ। ਇਹਦੇ ਵਿੱਚ ਇਹਨਾਂ ਦੀ ਇਹ ਭੈਣ ਆਈ ਹੋਈ ਹੈ, ਆਪਣੀ ਭੂਆ ਨੂੰ ਮਿਲਣ ਆਈ ਹੋਈ ਆ। ਤੇ ਇਹ ਹੁਣ ਆਂਟੀ ਕਹਿ ਰਹੇ ਆ ਇਹਨੂੰ ਕਿ ਮਤਲਬ ਸੰਦੀਪ ਜਦੋਂ ਦੀ ਸਾਡੇ ਘਰ ਆਈ ਆ ਤੇ ਇਹਨੇ ਸਾਡੇ ਘਰ ਫਸਾਦ ਪਾ ਕੇ ਰੱਖਿਆ ਹੋਇਆ, ਬਸ ਮੇਰੀ ਕੁੜੀ ਨੂੰ ਵਿਆਹ ਕੇ ਕਹਿੰਦੇ ਵੀ ਸਾਡੇ ਗਲੋਂ ਲੱਥ ਗਈ ਆ ਤੇ ਬਸ ਹੁਣ ਤਾਂ ਮੁੜ ਕੇ ਆਵੇ ਹੀ ਨਾ, ਕਿ ਸਾਡਾ ਲੈਣਾ ਦੇਣਾ ਹੀ ਮੁੱਕ ਗਿਆ ਉਹਦੇ ਨਾਲ। ਫਿਰ ਉਹ ਥੋੜ੍ਹੀ ਕੁ ਦੇਰ ਬੈਠੀ ਆਪਣੀ ਭੂਆ ਦੇ ਘਰ ਤੇ ਉਹ ਜਾਣ ਲੱਗੀ ਤੇ ਕਵਲ ਤੇ ਅੰਕਲ ਗੱਲ ਕਰ ਰਹੇ, ਕੰਮ ਕਰ ਰਹੇ ਸੀਗੇ ਤੇ ਆਂਟੀ ਉਹ ਫਿਰ ਚਲੇ ਗਈ ਤੇ ਆਂਟੀ ਬਾਅਦ ਵਿੱਚ ਮੁੜ ਕੇ ਉਹਨੂੰ ਛੱਡ ਕੇ ਗੇਟ ਤੇ ਵਾਪਸ ਆਈ। ਆਂਟੀ ਕਹਿੰਦੀ, ਮੇਰੀ ਭਤੀਜੀ ਆਈ ਤੇ ਤੁਸੀਂ ਬੁਲਾਇਆ ਤੱਕ ਨਹੀਂ। ਅੰਕਲ ਕਹਿੰਦੇ, ਗੱਲ ਸੁਣ ਲੈ ਮੇਰੀ, ਤੈਨੂੰ ਹੁਣ ਪਤਾ ਲੱਗਾ ਕਿ ਜਦੋਂ ਘਰ ਕੋਈ ਰਿਸ਼ਤੇਦਾਰ ਆਵੇ ਤਾਂ ਕੋਈ ਨਾ ਬੋਲੇ ਤਾਂ ਕਿੰਨਾ ਬੁਰਾ ਲੱਗਦਾ। ਜਦੋਂ ਮੇਰੀ ਭੈਣ ਆਈ ਤਾਂ ਤੂੰ ਕਿਹੜਾ ਉਹਨੂੰ ਬੁਲਾਉਂਦੀ ਸੀਗੀ, ਤੇ ਅਸੀਂ ਵੀ ਹੁਣ ਤੇਰੇ ਨਾਲ ਇੱਦਾਂ ਹੀ ਕੀਤੀ, ਤੈਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋਇਆ। ਤੇ ਆਂਟੀ ਸੰਦੀਪ ਨੂੰ ਬੋਲਣ ਲੱਗ ਗਏ ਕਿ ਸਾਰਾ ਸੰਦੀਪ ਦਾ ਹੀ ਸਿਆਪਾ ਆ। ਤੇ ਫਿਰ ਆਂਟੀ ਫੋਨ ਚੱਕ ਕੇ ਜਾ ਕੇ ਕਹਿੰਦੇ, ਮੈਂ ਆਪਣੀ ਕੁੜੀ ਨਾਲ ਗੱਲ ਕਰਨੀ ਆ, ਅੱਜ ਬਹੁਤ ਦਿਨ ਹੋ ਗਏ ਮੇਰੇ ਨਾਲ ਗੱਲ ਨਹੀਂ ਹੋ ਰਹੀ। ਉਹਨਾਂ ਨੇ ਫੋਨ ਲਗਾਇਆ ਤੇ ਫੋਨ ਵਿੱਕੀ ਨੇ ਚੱਕ ਲਿਆ। ਪਹਿਲਾਂ ਤਾਂ ਵਿੱਕੀ ਵੀਰਾ ਫੋਨ ਚੱਕਦਾ ਨਹੀਂ ਪਿਆ ਸੀ, ਫਿਰ ਉਹਨੇ ਸੋਚਿਆ ਕਿ ਮੈਂ ਚੱਕ ਹੀ ਲਵਾਂ ਤੇ ਕੀ ਸੋਚਣਗੇ ਕਿ ਫੋਨ ਨਹੀਂ ਚੱਕਣ ਡਏ ਇਹ। ਤੇ ਇਹਨਾਂ ਨੇ ਕਹਿ ਦਿੱਤਾ ਕਿ ਪ੍ਰੀਤ ਸੁੱਤੀ ਹੋਈ ਆ। ਉੱਧਰੋਂ ਵਿੱਕੀ ਦੀ ਮੰਮੀ ਆ ਗਈ, ਉਹਨੇ ਕਿਹਾ ਕਿ ਉਹਦੀ ਮੰਮੀ ਬਾਰ-ਬਾਰ ਫੋਨ ਕਰੀ ਜਾਂਦੇ। ਆਂਟੀ ਨੇ ਕਿਹਾ, ਕਰਵਾ ਦੇ ਗੱਲ, ਕੋਈ ਗੱਲ ਨਹੀਂ, ਸਿਰ 'ਤੇ ਖੜ੍ਹੇ ਹੋ ਕੇ ਫੋਨ ਕਰਵਾ ਲੈਂਦੇ ਹਾਂ। ਤੇ ਇਹ ਫੋਨ ਲੈ ਕੇ ਦੋਨੇ ਜਾਣੇ ਪ੍ਰੀਤ ਦੇ ਕੋਲ ਆ ਗਏ। ਪ੍ਰੀਤ ਵਿਚਾਰੀ ਕੋਲ ਕੰਮ ਬਹੁਤ ਕਰਵਾਉਂਦੇ ਆ ਹੁਣ, ਤੇ ਘਰ ਦਾ ਵੀ ਤੇ ਪਸ਼ੂਆਂ ਦਾ ਵੀ ਕਰਨਾ ਪੈਂਦਾ, ਹੁਣ ਸਿਲਾਈ ਵੀ ਕਰਵਾਉਣ ਡਏ ਉਹਦੇ ਕੋਲੋਂ। ਤੇ ਇਹਦੇ ਸਿਰ 'ਤੇ ਖੜ੍ਹੇ ਹੋ ਕੇ ਪ੍ਰੀਤ ਨੂੰ ਕਹਿੰਦੇ, ਗੱਲ ਕਰ ਲੈ। ਪ੍ਰੀਤ ਕਹਿੰਦੀ, ਉਹ ਸਿਲਾਈ ਦਾ ਕੰਮ ਕਰ ਰਹੀ ਸੀ ਤੇ ਉਹ ਕਹਿੰਦੀ ਕਿ ਮੈਂ ਨਹੀਂ ਕਰਨੀ ਗੱਲ, ਮੈਂ ਬਾਅਦ ਵਿੱਚ ਕਰੂੰਗੀ। ਤੇ ਵਿੱਕੀ ਨੇ ਕਿਹਾ ਕਿ ਮੇਰੇ ਮੂਹਰੇ ਖੜ੍ਹੀ ਹੋ ਕੇ ਮੇਰੇ ਮੂਹਰੇ ਹੀ ਗੱਲ ਕਰ ਜਿਹੜੀ ਕਰਨੀ ਆ ਉਹਨਾਂ ਦੇ ਨਾਲ। ਤੇ ਪ੍ਰੀਤ ਰੋਣ ਲੱਗ ਗਈ ਆਪਣੀ ਮੰਮੀ ਨਾਲ ਗੱਲ ਕਰਕੇ ਕਿ ਮੰਮੀ, ਮੈਨੂੰ ਤੁਹਾਡਾ ਮਿਲਣ ਨੂੰ ਬਹੁਤ ਦਿਲ ਕਰਦਾ ਆ, ਮੈਨੂੰ ਮਿਲ ਕੇ ਜਾਵੋ ਆ ਕੇ। ਤੇ ਵਿੱਕੀ ਨੇ ਇਹ ਸੁਣ ਕੇ ਉਹਨਾਂ ਤੋਂ ਫੋਨ ਖੋਹ ਲਿਆ ਤੇ ਕਹਿੰਦਾ ਕਿ ਉੱਦਾਂ ਹੀ ਰੋਂਦੀ ਆ, ਅਸੀਂ ਤਾਂ ਇਹਦਾ ਜੀਅ ਲਗਾ ਕੇ ਰੱਖਿਆ ਹੋਇਆ ਆ, ਬਸ ਉੱਦਾਂ ਹੀ ਨਾਟਕ ਕਰਨ ਡਈ ਆ। ਆਂਟੀ ਨੇ ਉਹਨੂੰ ਪ੍ਰੀਤ ਨੂੰ ਹੌਸਲਾ ਦਿੱਤਾ, ਕੋਈ ਗੱਲ ਨਹੀਂ, ਮੈਂ ਆਊਂਗੀ ਤੈਨੂੰ ਮਿਲਣ, ਤੈਨੂੰ ਤਾਂ ਤੇਰਾ ਸਹੁਰਾ ਪਰਿਵਾਰ ਬਹੁਤ ਵਧੀਆ ਮਿਲਿਆ ਹੋਇਆ। ਤੇ ਪ੍ਰੀਤ ਹੁਣ ਪਛਤਾ ਰਹੀ ਆ ਕਿ ਮੈਂ ਕਿੱਥੇ ਫਸ ਗਈ ਆਪਣੇ ਮੰਮੀ ਨਾਲ, ਮੈਨੂੰ ਮਤਲਬ ਪਤਾ ਨਹੀਂ ਲੱਗਾ ਤੇ ਆਪਣੀ ਮੰਮੀ ਨੂੰ ਵੀ ਬੇਵਕੂਫ ਬਣਾਉਂਦੀ ਰਹੀ ਮੈਂ, ਤੇ ਮੈਨੂੰ ਪਤਾ ਹੀ ਨਹੀਂ ਲੱਗਾ ਅੱਜ ਤੱਕ ਕਿ ਇਹ ਮੇਰੇ ਨਾਲ ਕੀ ਕਰੀ ਜਾਂਦੇ ਸੀਗੇ, ਮੈਂ ਇਹਨਾਂ ਦੀਆਂ ਗੱਲਾਂ ਵਿੱਚ ਆਉਂਦੀ ਰਹੀ। ਹੁਣ ਅੱਗੇ ਦੇਖਦੇ ਹਾਂ ਜੀ ਕੀ ਹੁੰਦਾ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੇ ਚੈਨਲ ਨੂੰ ਇੰਨਾ ਪਿਆਰ ਦੇਣ ਲਈ।